The journey of mind ਇਹ ਮਨ ਦਾ ਸਫ਼ਰ ਹੈ। ਇਹ ਗੁਰੂ ਗ੍ਰੰਥ ਸਾਹਿਬ ਜੀ ਦੀ ਗੁਰਬਾਣੀ ਦਾ ਉਪਦੇਸ਼ ਹੀ ਸਾਡੇ ਮਨ ਨੂੰ ਹੈ। ਮਨ ਇੱਕ ਜੋਤ ਹੈ, ਉਹ ਸਾਰਿਆਂ ਦੇ ਵਿੱਚ ਇੱਕ ਜੋਤ ਹੈ। ਸਭ ਮੈਂ ਜੋਤ ਜੋਤ ਹੈ ਸੋਏ, ਤਿਸ ਦਾ ਚਾਨਣ ਸਭ ਮੈਂ ਚਾਨਣ ਹੋਏ।
ਦਾ ਮਨ ਸਦਾ ਪਰਮਾਤਮਾ ਦੇ ਨਾਲ ਜੁੜਿਆ ਰਹਿੰਦਾ ਸੀ, ਉਹ ਸੱਚੇ ਸ਼ਬਦ ਦੇ ਨਾਲ ਜੁੜਿਆ ਰਹਿੰਦਾ ਸੀ ਤੇ ਉਹ ਜਿਹੜਾ ਮੈਸੇਜ ਉਹਨਾਂ ਸੰਸਾਰ ਵਾਸਤੇ ਗੁਰਬਾਣੀ ਦੇ ਵਿੱਚ ਬਖਸ਼ਿਸ਼ ਕੀਤਾ, ਉਸ ਨੂੰ ਇੰਗਲਿਸ਼ ਦੇ ਵਿੱਚ ਗੁਰਮੁਖਾਂ ਨੇ ਤਿਆਰ ਕੀਤਾ ਹੈ।
ਰੋਜ਼ਮਰਾ ਦੀ ਤਣਾਅ ਭਰੀ ਜ਼ਿੰਦਗੀ ਤੋਂ ਰਾਹਤ ਦਿਵਾਉਣ ਦੇ ਲਈ ਇੱਕ ਟੀਮ ਇੰਗਲੈਂਡ ਤੋਂ ਉਚੇਚੇ ਤੌਰ ਤੇ ਅਮਰੀਕਾ ਪਹੁੰਚੀ ਹੈ, ਜਿਸ ਦੇ ਲਈ ਮੁਖਤਿਆਰ ਸਿੰਘ ਘੁੰਮਣ ਅਤੇ ਜੋਗਿੰਦਰ ਸਿੰਘ ਮੱਲ੍ਹੀ ਨੇ ਉਹਨਾਂ ਦਾ ਸਾਥ ਦਿੱਤਾ ਹੈ। ਇਸ ਤਹਿਤ ਅਠਾਰਾਂ ਅਕਤੂਬਰ ਤੋਂ ਨੌਂ ਨਵੰਬਰ ਤੱਕ ਜਰਨੀ ਆਫ ਮਾਈਂਡ ਨਾਮ ਦੀ ਐਗਜ਼ੀਬਿਸ਼ਨ ਹੈ ਜੋ ਉਹ ਲਗਾਈ ਜਾ ਰਹੀ ਹੈ, ਜਿਸ ਦੇ ਵਿੱਚ ਗੁਰਬਾਣੀ ਦੇ ਜ਼ਰੀਏ ਮਨ ਨੂੰ ਸ਼ਾਂਤ ਕਰਵਾਇਆ ਜਾਂਦਾ ਹੈ। ਅਸੀਂ ਅਕਸਰ ਹੀ ਦੇਖਦੇ ਰਹਿੰਦੇ ਹਾਂ ਕਿ ਭਾਰਤੀ ਵਿਦੇਸ਼ਾਂ ਦੇ ਵਿੱਚ ਆਪਣੇ ਧਰਮ ਅਤੇ ਕਲਚਰ ਨੂੰ ਪ੍ਰਮੋਟ ਕਰਨ ਦੇ ਲਈ ਬਹੁਤ ਸਾਰੀਆਂ ਕੋਸ਼ਿਸ਼ਾਂ ਕਰਦੇ ਰਹਿੰਦੇ ਨੇ। ਅਜਿਹੀ ਇੱਕ ਕੋਸ਼ਿਸ਼ ਨਿਊਯਾਰਕ ਦੇ ਵਿੱਚ ਵੀ ਕੀਤੀ ਗਈ। ਇਸ ਸੰਬੰਧ ਦੇ ਵਿੱਚ ਨਿਊਯਾਰਕ ਦੇ ਪ੍ਰਸਿੱਧ ਕੁਈਨਜ਼ ਮਿਊਜ਼ੀਅਮ ਦੇ ਵਿੱਚ ਅਠਾਰਾਂ ਅਕਤੂਬਰ ਤੋਂ ਲੈ ਕੇ ਨੌਂ ਨਵੰਬਰ ਤੱਕ ਜਰਨੀ ਆਫ ਮਾਈਂਡ ਨਾਮ ਦੀ ਐਗਜ਼ੀਬਿਸ਼ਨ ਲਗਾਈ ਜਾ ਰਹੀ ਹੈ, ਜਿਸ ਦੀ ਓਪਨਿੰਗ ਹੋ ਚੁੱਕੀ ਹੈ। ਇਹ ਐਗਜ਼ੀਬਿਸ਼ਨ ਇੱਕ ਵਿਸ਼ਾਲ ਸਿੱਖ ਇਤਿਹਾਸ, ਸਿੱਖ ਧਰਮ ਅਤੇ punjabi ਵਿਰਸੇ ਨੂੰ ਪ੍ਰਮੋਟ ਕਰਨ ਲਈ ਚੁੱਕਿਆ ਗਿਆ ਇੱਕ ਮਹੱਤਵਪੂਰਨ ਕਦਮ ਹੈ। ਇਹ ਐਗਜ਼ੀਬਿਸ਼ਨ ਖਾਸ ਤੌਰ ਤੇ ਇੰਗਲੈਂਡ ਤੋਂ ਪਹੁੰਚੀ ਇੱਕ ਟੀਮ ਦੇ ਵੱਲੋਂ ਲਗਾਈ ਗਈ ਹੈ, ਜਿਸ ਦਾ ਸਾਥ ਦਿੱਤਾ ਹੈ ਨਿਊਯਾਰਕ ਤੋਂ ਮੁਖਤਿਆਰ ਸਿੰਘ ਘੁੰਮਣ ਅਤੇ ਜੋਗਿੰਦਰ ਸਿੰਘ ਮੱਲ੍ਹੀ ਨੇ, ਜਿਨ੍ਹਾਂ ਦੇ ਵੱਲੋਂ ਇਹ ਸਾਰੀ ਜਾਣਕਾਰੀ ਸਾਂਝੀ ਕੀਤੀ ਗਈ।
ਗੁਰੂ ਪਿਆਰੀ ਸਾਧ ਸੰਗਤ ਜੀ, ਆਪ ਜੀ ਚਰਨਾਂ ਵਿੱਚ ਬੇਨਤੀ ਕੀਤੀ ਜਾਂਦੀ ਹੈ, ਇਹ ਜੋ ਪ੍ਰੋਜੈਕਟ ਲੈ ਕੇ ਆਏ ਨੇ ਯੂਕੇ ਤੋਂ ਗੁਰਮੁਖ, ਇਸ ਦਾ ਨਾਂ ਹੈ the journey of mind. The journey of mind ਇਹ ਮਨ ਦਾ ਸਫ਼ਰ ਹੈ। ਇਹ ਗੁਰੂ ਗ੍ਰੰਥ ਸਾਹਿਬ ਜੀ ਦੀ ਗੁਰਬਾਣੀ ਦਾ ਉਪਦੇਸ਼ ਹੀ ਸਾਡੇ ਮਨ ਨੂੰ ਹੈ। ਮਨ ਇੱਕ ਜੋਤ ਹੈ, ਉਹ ਸਾਰਿਆਂ ਦੇ ਵਿੱਚ ਇੱਕ ਜੋਤ ਹੈ। ਸਭ ਮੈਂ ਜੋਤ ਜੋਤ ਹੈ ਸੋਏ, ਤਿਸ ਦਾ ਚਾਨਣ ਸਭ ਮੈਂ ਚਾਨਣ ਹੋਏ। ਇਹ ਮਨ ਨੂੰ ਉਪਦੇਸ਼ ਹੈ ਕਿ ਮਨ ਨੇ ਚੱਲਿਆ ਕਿਹੜੇ ਸਫ਼ਰ 'ਤੇ ਹੈ ਅਤੇ ਹੁਣ ਵਾਪਸ ਕਿੱਦਾਂ ਘਰ ਨੂੰ ਮੁੜਨਾ। ਇਹ ਮਾਰਗ ਸੰਸਾਰ ਕੋ ਨਾਨਕ ਥਿਰ ਨਾ ਕੋਏ। ਇਹ ਮਨ ਜਿਸ ਮਾਰਗ 'ਤੇ ਚੱਲਿਆ ਹੋਇਆ, ਇਹ ਥਿਰ ਘਰ ਨੂੰ ਰਸਤਾ ਨਹੀਂ ਜਾਂਦਾ। ਇਸ ਨੂੰ ਵਾਪਸ ਜੇ ਲਿਆਉਣਾ ਹੈ ਅਸੀਂ, ਤੇ ਗੁਰੂ ਗ੍ਰੰਥ ਸਾਹਿਬ ਜੀ ਦੀ ਗੁਰਬਾਣੀ ਦਾ ਪੜ੍ਹਨੀ ਪੈਣੀ ਹੈ।
ਇਹਦੇ ਵਿੱਚ ਗੁਰਮੁਖਾਂ ਨੇ ਇਹ ਸੰਸਾਰ ਨੂੰ ਜਿਹੜਾ ਇੰਗਲਿਸ਼ ਦੇ ਵਿੱਚ ਸਤਿਗੁਰਾਂ ਦੀ ਗੁਰਬਾਣੀ ਦਾ ਜਿਹੜਾ ਮੈਸੇਜ ਹੈ, ਜੋ ਸਾਡੇ ਗੁਰੂ ਸਾਹਿਬਾਨ ਨੇ, ਭਗਤ ਜਨਾਂ ਨੇ ਆਪਣੀ ਜ਼ਿੰਦਗੀ ਦੇ ਵਿੱਚ ਕਮਾਇਆ ਹੈ ਕਿ ਕਿਸ ਤਰ੍ਹਾਂ ਇਸ ਸੰਸਾਰ 'ਤੇ ਰਹਿੰਦਿਆਂ ਹੋਇਆਂ, ਕਿਰਤ ਕਰਦਿਆਂ ਹੋਇਆਂ ਉਹਨਾਂ ਆਪਣੇ ਮਨ ਨੂੰ ਜਿੱਤਿਆ, ਇਹਨਾਂ ਸੰਸਾਰਕ ਦੁੱਖਾਂ ਸੁੱਖਾਂ ਤੋਂ ਉੱਪਰ ਹੋ ਕੇ ਉਹਨਾਂ ਨੇ ਆਪਣਾ ਜੀਵਨ ਜਿਹੜਾ ਜੀਵਿਆ, ਤੇ ਉਹ ਜਿਹੜਾ ਤਰੀਕਾ, ਕਿਉਂਕਿ ਉਹਨਾਂ ਦਾ ਮਨ ਸਦਾ ਪਰਮਾਤਮਾ ਦੇ ਨਾਲ ਜੁੜਿਆ ਰਹਿੰਦਾ ਸੀ, ਉਹ ਸੱਚੇ ਸ਼ਬਦ ਦੇ ਨਾਲ ਜੁੜਿਆ ਰਹਿੰਦਾ ਸੀ, ਤੇ ਉਹ ਜਿਹੜਾ ਮੈਸੇਜ ਉਹਨਾਂ ਸੰਸਾਰ ਵਾਸਤੇ ਗੁਰਬਾਣੀ ਦੇ ਵਿੱਚ ਬਖਸ਼ਿਸ਼ ਕੀਤਾ, ਉਸ ਨੂੰ ਇੰਗਲਿਸ਼ ਦੇ ਵਿੱਚ ਗੁਰਮੁਖਾਂ ਨੇ ਤਿਆਰ ਕੀਤਾ ਹੈ ਕਿ ਕਿਸ ਤਰ੍ਹਾਂ ਇਸ ਮਨ ਨੂੰ ਆਪਾਂ ਇਹ ਮਾਇਆ ਦੇ ਘਰ ਵਿੱਚੋਂ, ਸੰਸਾਰ ਦੇ ਵਿੱਚੋਂ ਕੱਢਣਾ ਹੈ।
ਜਰਨੀ ਆਫ ਮਾਈਂਡ ਦਾ ਅਰਥ ਹੈ ਮਨ ਦੀ ਸ਼ਾਂਤੀ ਅਤੇ ਆਤਮਕ ਜਾਗਰੂਕਤਾ ਦੇ ਵੱਲ ਯਾਤਰਾ, ਜਿਸ ਦੇ ਵਿੱਚ ਸਿੱਖ ਫਲਸਫੇ ਅਤੇ ਗੁਰਬਾਣੀ ਦੇ ਆਧਾਰ ਤੇ ਇਹ ਦਰਸਾਉਣ ਦੀ ਕੋਸ਼ਿਸ਼ ਕੀਤੀ ਗਈ ਹੈ ਕਿ ਅੱਜ ਦੀ ਤਣਾਅ ਭਰੀ ਜ਼ਿੰਦਗੀ ਦੇ ਵਿੱਚ ਮਨੁੱਖ ਕਿਵੇਂ ਆਪਣੇ ਮਨ ਨੂੰ ਸ਼ਾਂਤ ਰੱਖ ਸਕਦਾ ਹੈ ਅਤੇ ਗੁਰਮਤਿ ਦੇ ਰਾਹੀਂ ਆਤਮਿਕ ਸੁੱਖ ਕਿਵੇਂ ਪ੍ਰਾਪਤ ਹੋ ਸਕਦਾ ਹੈ, ਜਿਸ ਦੀ ਸਾਰੀ ਜਾਣਕਾਰੀ ਦਿੱਤੀ ਗਈ।
ਇਹਦੇ ਵਿੱਚ ਕੋਈ ਇੰਨੀ ਔਖੀ ਇੰਗਲਿਸ਼ ਨਹੀਂ ਲਿਖੀ ਵੀ ਕਿਸੇ ਨੂੰ ਸਮਝ ਨਾ ਆਏ, ਕੋਈ ਵੀ ਸਮਝ ਸਕਦਾ। ਕੋਈ ਵੀ ਕੋਈ ਵੀ ਧਰਮ ਦਾ ਹੋਵੇ, ਕਿਸੇ ਵੀ ਜਾਤ ਦਾ ਹੋਵੇ, ਇੱਥੇ ਮਹਾਰਾਜ ਦਾ ਉਪਦੇਸ਼ ਜਿਹੜਾ ਉਹ ਸਾਰਿਆਂ ਨੂੰ ਸਾਂਝਾ ਹੀ ਹੈ। ਨਾਲ ਨਾਲ ਆਪਾਂ ਦੇਖਣਾ ਗੁਰੂ ਮਹਾਰਾਜ ਨੇ ਉਪਦੇਸ਼ ਕੀ ਲਿਖਿਆ, ਉਹਨਾਂ ਨੇ ਕੀ ਲਿਖਿਆ। ਗੁਰੂ ਨਾਨਕ ਦੇਵ ਜੀ ਤੋਂ ਲੈ ਕੇ ਦਸਵੇਂ ਪਾਤਸ਼ਾਹ ਤੱਕ ਮਹਾਰਾਜ ਪਹਿਲੇ ਉਦਾਸੀਆਂ 'ਤੇ ਗਏ ਅਤੇ ਉਹ ਜਾ ਜਾ ਕੇ ਉਹਨਾਂ ਨੇ ਹਰ ਇੱਕ ਇਨਸਾਨ ਨੂੰ ਕੀ ਸਮਝਾਇਆ? ਉਹ ਇਹੀ ਸਮਝਾਇਆ ਵੀ ਤੁਸੀਂ ਸਾਰੇ ਦੁਖੀ ਹੋ, ਉਹਦਾ ਕਾਰਨ ਇਹ ਹੈ ਵੀ ਤੁਸੀਂ ਸਾਰੇ ਇਸ ਕੂੜ ਸੰਸਾਰ ਵਿੱਚ ਰਹਿ ਰਹੇ ਆ, ਜਿਹੜਾ ਝੂਠ ਦਾ ਹੈ, ਜਿਹਨੂੰ ਮਹਾਰਾਜ ਕਹਿੰਦੇ ਕੂੜ ਰਾਜਾ, ਕੂੜ ਪਰਜਾ, ਕੂੜ ਸਭ ਸੰਸਾਰ। ਵੀ ਇਹ ਤੋਂ ਨਿਕਲਣ ਦਾ ਤਰੀਕਾ ਵੀ ਤੁਸੀਂ ਸੁੱਖ ਜਿਹੜਾ ਲੱਭ ਰਹੇ ਆ, ਉਹ ਕਿੱਦਾਂ ਤੁਸੀਂ ਲੈ ਸਕਦੇ ਆ।
The way that we do that is given in Sri Guru Granth Sahib Ji. And what Sri Guru Granth Sahib Ji tells us is in order for us to achieve our purpose, to meet Waheguru, we have to become like Waheguru. Waheguru has no ego. Waheguru has no blemish, no stain, no kam, krodh, lobh, moh, hankar, no nindiat chugli. Waheguru is pure in every way.
ਇਹ ਸਾਰੀ ਮਾਈਂਡ ਦੀ ਕਹਾਣੀ ਆਪਣੀ ਹਿਸਟਰੀ ਦੇ ਥਰੂ ਗੁਰੂ ਗ੍ਰੰਥ ਸਾਹਿਬ ਜੀ ਦੇ ਹੰਡਰਡ ਪਰਸੈਂਟ ਇਹ ਸਮਝਾਈ ਗਈ ਹੈ ਅਤੇ ਇਹ ਬਿਲਕੁਲ ਫਰੀ ਆ। ਆਪਣਾ ਕਮਿਊਨਿਟੀ ਨੂੰ ਬੇਨਤੀ ਵੀ ਜ਼ਰੂਰ ਆਓ, ਆ ਕੇ ਆਪਾਂ ਇਹਨੂੰ ਦੂਜੇ ਧਰਮਾਂ ਤੱਕ, ਦੂਜੀਆਂ ਕਮਿਊਨਿਟੀਆਂ ਤੱਕ ਇਹ ਸੰਦੇਸ਼ ਲੈ ਕੇ ਜਾਈਏ। ਪਹਿਲਾਂ ਆਪਾਂ ਆਪਣੇ ਆਪ 'ਤੇ ਕਰੀਏ, ਫਿਰ ਆਪਾਂ ਦੂਜਿਆਂ ਨੂੰ ਸਮਝਾਈਏ। ਇਹ ਆਪਾਂ ਨੂੰ ਉਪਦੇਸ਼ ਮਹਾਰਾਜ ਨੇ ਸਮਝਾਇਆ ਅਤੇ ਆ ਕੇ ਤੁਸੀਂ ਦੇਖੋਗੇ ਵੀ ਇੰਨਾ ਵਧੀਆ ਇੱਧਰਲੇ ਜੰਮਪਲ ਬੱਚਿਆਂ ਨੂੰ ਇੰਗਲਿਸ਼ ਨਾਲ ਜਿਹੜੇ ਜਾਣਦੇ, ਇੰਗਲਿਸ਼ ਦੇ ਵਿੱਚ ਉਹਨਾਂ ਨੂੰ ਸਮਝ ਲੱਗੂਗੀ ਵੀ ਗੁਰਬਾਣੀ ਆਪਣੀ ਕਹਿ ਕੀ ਰਹੀ ਆ, ਮਾਇੰਡ ਨੂੰ, ਆਪਣੇ ਮਨ ਨੂੰ ਕੀ ਉਪਦੇਸ਼ ਕਰ ਰਹੀ ਆ।
ਐਗਜ਼ੀਬਿਸ਼ਨ ਦੇ ਵਿੱਚ ਗੁਰੂ ਨਾਨਕ ਦੇਵ ਜੀ ਤੋਂ ਲੈ ਕੇ ਦਸਮ ਪਿਤਾ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਤੱਕ ਪੂਰੇ ਸਿੱਖ ਇਤਿਹਾਸ ਨੂੰ ਤਸਵੀਰਾਂ, ਲਿਖਤੀ ਸਮੱਗਰੀ ਅਤੇ ਵਿਜ਼ੂਅਲਸ ਦੇ ਰਾਹੀਂ ਪੇਸ਼ ਕੀਤਾ ਗਿਆ। ਹਰ ਤਸਵੀਰ ਦੇ ਨਾਲ ਅੰਗਰੇਜ਼ੀ ਭਾਸ਼ਾ ਦੇ ਵਿੱਚ ਵਿਸਥਾਰਪੂਰਵਕ ਜਾਣਕਾਰੀ ਦਿੱਤੀ ਗਈ ਸੀ ਤਾਂ ਜੋ ਗੈਰ ਪੰਜਾਬੀ ਲੋਕ ਵੀ ਸਿੱਖ ਧਰਮ ਦੇ ਬਾਰੇ ਪੜ੍ਹ ਸਕਣ। ਇਹ ਐਗਜ਼ੀਬਿਸ਼ਨ ਸਿਰਫ ਸਿੱਖ ਕਮਿਊਨਿਟੀ ਲਈ ਨਹੀਂ, ਸਗੋਂ ਹਰ ਧਰਮ ਅਤੇ ਜਾਤ ਦੇ ਲੋਕਾਂ ਲਈ ਖੋਲ੍ਹੀ ਗਈ ਹੈ ਅਤੇ ਇਸ ਦਾ ਮਕਸਦ ਮਨੁੱਖਤਾ, ਸ਼ਾਂਤੀ ਅਤੇ ਸਮਾਨਤਾ ਦਾ ਸੁਨੇਹਾ ਵਿਸ਼ਵ ਭਰ ਤੱਕ ਪਹੁੰਚਾਉਣਾ ਹੈ। ਇਸ ਮੌਕੇ ਗੁਰੂ ਘਰ ਦੀਆਂ ਕਮੇਟੀਆਂ ਵੱਲੋਂ ਵੀ ਖੂਬ ਸਾਥ ਦਿੱਤਾ ਗਿਆ।
This is the actually the history of our Guru Granth Sahib.
Because this is the best method to give to the people, to tell them what our Guru Granth Sahib saying. Actually, the only the major thing is humility, seva, and how to control your mind. So this is the way we have to be spread our message of the Guru Granth Sahib all over the world. Non-Sikh people who don't know what, who are the, who is the Guru Granth Sahib, because Sikhi. So now the non-Sikh people also, we tell them that all the human being is one, and we want to teach them our, uh, our Sikh religion, how the people we respect our women, how we respect our all these saints.
ਜਿੰਨੀ ਇਹ ਪ੍ਰਦਰਸ਼ਨੀ ਆ, ਇਹ ਸਾਰੀ ਬੇਸ ਆਫ ਗੁਰੂ ਗ੍ਰੰਥ ਸਾਹਿਬ ਜੀ ਆ। ਜਿਸ ਤਰ੍ਹਾਂ ਸਭ ਸਿੱਖਣ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ, ਪਰ ਉਹਦੇ ਨਾਲ ਨਾਲ ਉਪਦੇਸ਼ ਜਿਹੜਾ ਵਾ ਚੌਂ ਵਰਨਾਂ ਨੂੰ ਸਾਂਝਾ ਵਾ। ਖੱਤਰੀ, ਬ੍ਰਾਹਮਣ, ਸ਼ੂਦਰ, ਵੈਸ, ਉਪਦੇਸ਼ ਚੌਂ ਵਰਨਾਂ ਕੋ ਸਾਂਝਾ। ਇਹਦੇ ਤੋਂ ਅਸੀਂ ਸਾਰੇ ਹੀ ਮਨੁੱਖੀ ਜੀਵਾਂ ਨੇ ਜਿਹੜੇ ਵੀ ਸੰਸਾਰ ਦੇ ਵਿੱਚ ਵੱਸਦੇ ਆ, ਉਹਨਾਂ ਨੇ ਸਿਹਤ ਲੈਣੀ ਆ ਤੇ ਗੁਰੂ ਗ੍ਰੰਥ ਸਾਹਿਬ ਸਿਹਤ ਦਿੰਦੇ ਵੀ ਆ। ਇੱਕ ਮਨ ਇੱਕ ਚਿੱਤ ਹੋਏ ਦੀ ਗੱਲ ਆ, ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਕਿਹਾ ਸੀ। ਸੋ ਇਹ ਸਾਨੂੰ ਇਹ ਦਰਸਾਉਂਦਾ ਵਾ ਕਿ ਅਸੀਂ ਜੇ ਸਰੀਰ ਕਰਕੇ ਇੱਥੇ ਆ ਤੇ ਮਨ ਕਰਕੇ ਵੀ ਇੱਥੇ ਆ। ਜਦੋਂ ਇਹ ਦੋਵੇਂ ਚੀਜ਼ਾਂ ਇਕੱਠੀਆਂ ਹੋ ਜਾਣਗੀਆਂ ਤੇ ਤੁਸੀਂ ਕਿਸੇ ਵੀ ਪ੍ਰਾਪਤੀ ਨੂੰ ਜਿਹੜਾ ਵਾ ਲਾਗੇ ਜਾਣਾ, ਉਹਨੂੰ ਮਿਲਣਾ, ਉਹਦੀ ਜਿਹੜੀ ਆ ਜਿਹੜੀ ਜਿੱਦਾਂ ਪੈਂਡਾ ਤੈਅ ਕਰਨ ਵਾਲੀ ਗੱਲ ਆ, ਤੁਸੀਂ ਈਜ਼ੀਲੀ ਕਰ ਸਕਦੇ ਜੇ।
ਕੁਈਨ ਮਿਊਜ਼ੀਅਮ ਦੇ ਵਿੱਚ ਬੜਾ ਵੱਡਾ ਇੱਕ ਕਿਸਮ ਦਾ ਜਿਹੜਾ ਸ਼ੋਅ ਆ, ਫੋਟੋਆਂ ਦੇ ਰਾਹੀਂ, ਟੀ ਵੀ ਦੇ ਰਾਹੀਂ, ਕਈ ਸਾਰੇ ਸਿਸਟਮ ਜਿਹੜੇ ਤਿਆਰ ਕਰਕੇ ਜਿਹੜਾ ਇਹ ਪ੍ਰੋਗਰਾਮ ਆ ਇਹ ਤਿਆਰ ਕੀਤਾ ਗਿਆ। ਇਸ ਵਿੱਚ ਸਾਨੂੰ ਸਭ ਤੋਂ ਵੱਡੀ ਗੱਲ ਆ ਵੀ ਇਸ ਮਿਊਜ਼ੀਅਮ ਦੇ ਵਿੱਚ ਇਕੱਲੇ ਸਿੱਖ ਨਹੀਂ, ਸਿੱਖਾਂ ਨੇ ਨਹੀਂ ਆਉਣਾ, ਇੱਥੇ ਬਾਹਰ ਲੋਕ ਛੁੱਟੀ ਦੇ ਵਿੱਚ ਖਾਸ ਕਰਕੇ ਸੈਚਰਡੇ ਐਂਡ ਸੰਡੇ ਬਾਹਰੋਂ ਵਰਲਡ ਦੇ ਵਿੱਚ ਜਿਹੜੀ ਦੁਨੀਆ ਇੱਥੇ ਦੇਖਣ ਆਉਂਦੀ ਆ। ਜਦੋਂ ਉਹ ਬਾਹਰੋਂ ਗੋਰੇ ਜਾਂ ਹੋਰ ਲੋਕ ਜਿਹੜੇ ਇੱਥੋਂ ਦੇ ਰਹਿਣ ਵਾਲੇ ਆ, ਉਹ ਇਸ ਮਿਊਜ਼ੀਅਮ ਦੇ ਵਿੱਚ ਆਉਣਗੇ ਤੇ ਇੱਥੋਂ ਦੀ ਜਿਹੜੀ ਸਿੱਖਾਂ ਦੀ ਹਿਸਟਰੀ ਆ ਉਹ ਦੇਖਣਗੇ, ਗੁਰੂ ਗ੍ਰੰਥ ਸਾਹਿਬ ਦੇ ਵਿੱਚ ਕੀ ਲਿਖਿਆ ਹੋਇਆ। ਆਪਣੇ ਬੱਚਿਆਂ ਨੂੰ ਲੈ ਕੇ ਆਓ ਤੇ ਤਾਂ ਕਿ ਜਿਹੜਾ ਸਾਡੇ ਬੱਚਿਆਂ ਨੂੰ ਗੁਰੂ ਗ੍ਰੰਥ ਸਾਹਿਬ ਬਾਰੇ, ਸਿੱਖਾਂ ਦੀ ਹਿਸਟਰੀ ਬਾਰੇ, ਸਿੱਖਾਂ ਦੀਆਂ ਕੁਰਬਾਨੀਆਂ ਬਾਰੇ ਦੱਸਿਆ ਜਾ ਸਕੇ।
ਮਨ ਨੂੰ ਸਮਝਾਉਣਾ, ਮਨ ਨੂੰ ਇੱਕ ਅਦਿੱਖ ਨੂੰ ਦ੍ਰਿਸ਼ਟਮਾਨ ਦੇ ਰੂਪ ਦੇ ਵਿੱਚ, ਜੋ ਕਿ ਪਿਕਚਰਾਂ ਦੇ ਰਾਹੀਂ ਗੁਰੂ ਗ੍ਰੰਥ ਸਾਹਿਬ ਦੀ ਸਿੱਖਿਆ, ਸਿੱਖ ਹਿਸਟਰੀ ਨੂੰ ਬੜੇ ਵਧੀਆ ਤਰੀਕੇ ਦੇ ਨਾਲ ਬਖਿਆਨ ਕੀਤਾ, ਜੋ ਕਿ ਭਾਈ ਜੋਗਿੰਦਰ ਸਿੰਘ ਮੱਲ੍ਹੀ, ਭਾਈ ਮੁਖਤਿਆਰ ਸਿੰਘ ਜੀ ਘੁੰਮਣ ਤੇ ਅਜੀਤ ਸਿੰਘ ਖਹਿਰਾ ਜੋ ਸਾਰਾ ਇਹ ਯਤਨ ਕਰ ਰਹੇ ਨੇ, ਬਹੁਤ ਹੀ ਜ਼ਿਆਦਾ ਸ਼ਲਾਘਾਯੋਗ ਹੈ। ਸਾਨੂੰ ਵੱਧ ਤੋਂ ਵੱਧ ਗੁਰੂ ਸਾਹਿਬ ਦੀ ਸਿੱਖਿਆ, ਤੇ ਇਹ ਪਲੱਸ ਇੱਥੇ ਆ ਕੇ ਜੋ ਮਿਊਜ਼ੀਅਮ ਹੈ, ਮੇਨ ਜਗ੍ਹਾ ਹੈ, ਬੱਚਿਆਂ ਵਾਸਤੇ ਬਹੁਤ ਜ਼ਰੂਰੀ ਹੈ, ਜੋ ਕਿ ਸਾਡੇ ਧਰਮ ਤੋਂ ਦੂਰ ਜਾਂਦੇ ਜਾ ਰਹੇ ਹਨ। ਸਾਡਾ ਸਾਰਿਆਂ ਦਾ ਫਰਜ਼ ਬਣਦਾ ਹੈ ਕਿ ਅਸੀਂ ਆਉਣ ਵਾਲੀ ਜਿਹੜੀ ਜਨਰੇਸ਼ਨ ਹੈ, ਜਿਹੜੀ ਕਿ ਸਾਡਾ ਫਿਊਚਰ ਹੈ, ਜਿਹਨੇ ਅੱਗੇ ਸਿੱਖ ਕੌਮ ਦੀ ਵਾਂਗਡੋਰ ਸੰਭਾਲਣੀ ਹੈ, ਉਹਨਾਂ ਨੂੰ ਗੁਰੂ ਗ੍ਰੰਥ ਸਾਹਿਬ ਦੀ ਸਿੱਖਿਆ ਦੇ ਨਾਲ ਜੋੜਿਆ ਜਾਵੇ।
ਸਿੱਖ ਇਤਿਹਾਸ ਬਾਰੇ ਜੋ ਪ੍ਰਦਰਸ਼ਨੀ ਲੱਗੀ ਹੋਈ ਹੈ, ਇਹ ਅੱਜ ਜਿਸ ਜਗ੍ਹਾ ਤੇ ਪਹੁੰਚੇ ਹਾਂ, ਇੱਥੇ ਪਹੁੰਚਣ ਵਾਸਤੇ ਬੜੇ ਸਾਲ ਪਹਿਲਾਂ ਤੋਂ ਉਪਰਾਲੇ ਸ਼ੁਰੂ ਹੋ ਗਏ ਸੀ, ਜਦੋਂ ਇੰਡੀਆ ਤੋਂ ਪ੍ਰਭ ਮਿਲਣੇ ਕਾ ਚਾਅ ਸੁਸਾਇਟੀ ਨੇ ਸ਼ੁਰੂ ਕੀਤਾ ਔਰ ਉਹਦੇ ਵਿੱਚ ਭਾਈ ਮੁਖਤਿਆਰ ਸਿੰਘ ਜੀ, ਸਰਦਾਰ ਜੋਗਿੰਦਰ ਸਿੰਘ ਮੱਲੀ, ਇਹਨਾਂ ਦਾ ਸ਼ੁਰੂ ਦਾ ਰੋਲ ਸੀਗਾ ਤੇ ਲਗਾਤਾਰ ਇਹ ਗੁਰਮੁਖ ਇਸ ਕੰਮ ਤੇ ਚੱਲਦੇ ਰਹੇ ਤੇ ਅੱਜ ਇਸ ਜਗ੍ਹਾ ਤੇ ਆਪਾਂ ਪਹੁੰਚੇ ਹਾਂ, ਜਿਹਦੇ ਨਾਲ ਹੋਰ ਆਪਾਂ ਬਾਹਰਲੀਆਂ ਕਮਿਊਨਿਟੀਜ਼ ਨੂੰ ਵੀ ਇਨਵੋਲਵ ਕਰ ਸਕਦੇ ਹਾਂ ਔਰ ਸਿੱਖੀ ਦਾ ਪ੍ਰਚਾਰ ਇੰਟਰਨੈਸ਼ਨਲ ਪੱਧਰ ਤੇ ਲਿਜਾ ਸਕਦੇ ਹਾਂ। ਔਰ ਸਾਨੂੰ ਸਾਰਿਆਂ ਨੂੰ ਇਹਦੇ ਨਾਲ ਜੁੜਨਾ ਚਾਹੀਦਾ ਹੈ, ਵੱਧ ਤੋਂ ਵੱਧ ਆਪਣੇ ਯੂਥ ਨੂੰ ਇਸ ਨਾਲ ਜੋੜਨਾ ਚਾਹੀਦਾ ਤਾਂ ਕਿ ਆਪਾਂ ਦੁਨੀਆ ਪੱਧਰ ਤੇ ਸਿੱਖੀ ਦਾ ਪ੍ਰਚਾਰ ਕਰ ਸਕੀਏ।
ਇਸ ਮੌਕੇ ਗੁਰਸਿਮਰਨ ਦੀਆਂ ਕਲਾਸਿਸ ਅਤੇ ਇੰਟਰੈਕਟਿਵ ਸੈਸ਼ਨ ਵੀ ਰੱਖੇ ਗਏ, ਜਿੱਥੇ ਬੱਚੇ ਅਤੇ ਨੌਜਵਾਨ ਗੁਰਬਾਣੀ ਅਤੇ ਸਿੱਖ ਜੀਵਨ ਦਰਸ਼ਨ ਬਾਰੇ ਸਿੱਖ ਸਕਦੇ ਨੇ। ਐਗਜ਼ੀਬਿਸ਼ਨ ਸੋਮਵਾਰ ਅਤੇ ਮੰਗਲਵਾਰ ਬੰਦ ਰਹਿੰਦੀ ਹੈ, ਜਦਕਿ ਬੁੱਧਵਾਰ ਤੋਂ ਐਤਵਾਰ ਤੱਕ ਲਗਾਤਾਰ ਪੰਜ ਦਿਨ ਆਮ ਲੋਕਾਂ ਦੇ ਲਈ ਖੁੱਲ੍ਹੀ ਰਹਿੰਦੀ ਹੈ। ਕੁਈਨਜ਼ ਮਿਊਜ਼ੀਅਮ ਵਿਸ਼ਵ ਪੱਧਰ ਤੇ ਮਸ਼ਹੂਰ ਹੈ, ਜਿਸ ਕਰਕੇ ਦੁਨੀਆ ਭਰ ਤੋਂ ਆਉਣ ਵਾਲੇ ਸੈਲਾਨੀਆਂ ਦੇ ਲਈ ਇਹ ਪ੍ਰਦਰਸ਼ਨੀ ਸਿੱਖ ਧਰਮ ਦੇ ਨਾਲ ਜਾਣੂ ਹੋਣ ਦਾ ਇੱਕ ਵਿਲੱਖਣ ਮੌਕਾ ਪੇਸ਼ ਕਰ ਰਹੀ ਹੈ।
This exhibition, when I first met Deep, and she was explaining it to me, and I couldn't really understand what she was talking about, honestly, at the time. Um, I was very engaged with this idea of uh, mindfulness and the ability to process some of the uncertainty and anxiety that we are all experiencing in this moment. And I hope that what this exhibition will do and what the events will do is enable our communities to really um, process some of what is so challenging for us at this moment.
And I were speaking earlier, and it was really important to say that the work that we do, that Without Shape, Without Form does, centers around contemporary Sikh teachings, which we see as practical tools and techniques that are accessible to everybody. And for Sally and her team to see that when I was trying to describe the work that we do was really, really important. And it's these kind of partnerships that allow us to be in these spaces, to have these conversations, to demystify spirituality and talk about specific tools and techniques that practically help everybody. Now, why would we want to practically help everybody? To drive that point, point home, I'm gonna make this speech Participatory.
ਇਸ ਮੌਕੇ ਆਰਗੇਨਾਈਜ਼ਰਸ ਨੇ ਅਪੀਲ ਕੀਤੀ ਹੈ ਕਿ ਸਿੱਖ ਕਮਿਊਨਿਟੀ ਨੂੰ ਚਾਹੀਦਾ ਹੈ ਕਿ ਉਹ ਆਪਣੇ ਪਰਿਵਾਰਾਂ ਅਤੇ ਬੱਚਿਆਂ ਸਮੇਤ ਇਸ ਐਗਜ਼ੀਬਿਸ਼ਨ ਦੇ ਵਿੱਚ ਜ਼ਰੂਰ ਪਹੁੰਚਣ, ਤਾਂ ਕਿ ਬੱਚਿਆਂ ਨੂੰ ਇੰਗਲਿਸ਼ ਭਾਸ਼ਾ ਦੇ ਰਾਹੀਂ ਸਿੱਖ ਇਤਿਹਾਸ ਅਤੇ ਗੁਰਮਤਿ ਦੇ ਅਸੂਲਾਂ ਦੀ ਜਾਣਕਾਰੀ ਮਿਲ ਸਕੇ ਅਤੇ ਉਹ ਗੁਰਬਾਣੀ ਦੇ ਰਾਹੀਂ ਆਪਣੇ ਮਨ ਨੂੰ ਸ਼ਾਂਤ ਕਰਨ ਦੀ ਮਹੱਤਤਾ ਨੂੰ ਸਮਝ ਸਕਣ। ਇਹ ਪ੍ਰਦਰਸ਼ਨੀ ਸਿੱਖੀ ਦੇ ਫਲਸਫੇ ਨੂੰ ਵਿਸ਼ਵ ਪੱਧਰ ਤੇ ਪਹੁੰਚਾਉਣ ਦੇ ਲਈ ਇੱਕ ਸ਼ਾਨਦਾਰ ਅਤੇ ਇਤਿਹਾਸਕ ਉਪਰਾਲਾ ਹੈ, ਜੋ ਕਿ ਮਨੁੱਖਤਾ ਅਤੇ ਆਤਮਿਕਤਾ ਦਾ ਸੁਨੇਹਾ ਵੀ ਦੇ ਰਿਹਾ ਹੈ। ਨਿਊਯਾਰਕ ਤੋਂ ਗਿਲਪ੍ਰਦੀਪ ਦੀ ਰਿਪੋਰਟ, Globalpunjabtv.
ਹੁਣ ਤੁਸੀਂ ਦੇਖ ਸਕਦੇ ਹੋ Global Punjab ਟੀਵੀ ਨੂੰ। ਡਾਊਨਲੋਡ ਕਰੋ ਸਾਡੀ ਐਪ ਐਂਡਰੋਇਡ ਜਾਂ iOS ਤੇ ਫ੍ਰੀ ਵਿੱਚ, Roku ਅਤੇ Amazon Fire T V ਤੇ ਜਾਂ Apple T V ਤੇ। ਨਾਲ ਹੀ ਦੇਖ ਸਕਦੇ ਹੋ ਲਾਈਵ ਸਟ੍ਰੀਮਿੰਗ W W W dot globalpunjab T V dot com ਤੇ।